ਤੁਸੀਂ ਇਹ ਵੇਖ ਲਓ, ਇੱਕ ਹਫ਼ਤੇ 'ਚ ਵੀਹ ਦਸੰਬਰ ਤੋਂ ਸਤਾਈ ਦਸੰਬਰ ਤੱਕ ਦਸਵੇਂ ਪਾਤਸ਼ਾਹ ਦਾ ਸਭ ਕੁਝ ਖਤਮ ਹੋ ਗਿਆ ਸੀ, ਤੇ ਉਹ ਫੇਰ ਵੀ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਨਾ? ਫੇਰ ਵੀ ਦਮਦਮਾ ਸਾਹਿਬ ਦੀ ਧਰਤੀ ਤੇ ਜਾ ਕੇ ਉਹ ਸਾਰਾ ਗੁਰੂ ਗ੍ਰੰਥ ਸਾਹਿਬ ਮੂੰਹ ਜ਼ਬਾਨੀ ਲਿਖਾਤਾ ਕਿ ਆਪਾਂ ਦੇਣ ਹੀ ਨਹੀਂ ਦੇ ਸਕਦੇ ਜਿਨ੍ਹਾਂ ਨੇ ਸਾਨੂੰ ਸਾਡੀ ਪਹਿਚਾਣ, ਸਾਡਾ ਸੱਭਿਆਚਾਰ, ਜਿਹੜੇ ਗੁਰੂਆਂ ਨੇ ਜੋ ਸ਼ਹਾਦਤਾਂ, ਸਿੰਘ ਸ਼ਹੀਦਾਂ ਨੇ ਸ਼ਹਾਦਤਾਂ, ਆਪਾਂ ਹੈ ਕੀ? ਕੁਝ ਵੀ ਨਹੀਂ ਆ। ਸੋ ਇਹ ਦਿੱਤਾ ਵੀ ਉਹਦਾ ਹੀ ਆ, ਹਨਾ? ਤੇ ਜੋ ਕਰ ਰਹੇ ਆ ਉਸ ਭਾਣੇ 'ਚ ਹੀ ਕਰ ਰਹੇ ਆ। ਬਾਣੀ ਚੱਲ ਰਹੀ ਆ ਪਿੱਛੇ, ਤੇ ਤੁਸੀਂ ਵੇਖੋ ਕੀ ਆਨੰਦ ਆ। ਸੋ ਇਸ ਆਨੰਦ 'ਚ ਜਦੋਂ ਆਪਾਂ ਰਹੀਏ, ਫਿਰ ਕਦੋਂ ਮਨੋਬਲ ਟੁੱਟ ਸਕਦੇ ਆ? ਨਹੀਂ ਟੁੱਟ ਸਕਦੇ।